ਆਧੁਨਿਕਤਾ ਦੇ ਵਿੱਚ ਅਸੀਂ ਇਹ ਕਹਿ ਲਓ ਵੀ ਬਹੁਤ ਸਾਰੇ ਸੱਸੇ ਗਵਾ ਲਏ ਜੀ। ਸਹਿਜ, ਸੰਤੋਖ, ਸਬਰ,
ਹਾਂ। ਹੂੰ। ਹੂੰ।
ਸਾਦਗੀ, ਸੰਤੁਸ਼ਟੀ, ਇਹ ਜਿਹੜੇ ਸੱਸੇ ਆ ਅਸੀਂ ਆਧੁਨਿਕਤਾ ਦੇ ਵਿੱਚ ਗਵਾ ਲਏ ਆ।
ਸੰਤੁਸ਼ਟੀ। ਹੂੰ।
ਤੁਸੀਂ ਇਹ ਦੇਖੋ ਕਿ ਪਹਿਲਾਂ ਜਦੋਂ ਮੈਂ ਕਿਸਾਨੀ ਪਰਿਵਾਰ ਦੇ ਨਾਲ ਸੰਬੰਧਿਤ ਹਾਂ, ਜਦੋਂ ਖੇਤ ਪੱਠੇ ਲੈਣ ਜਾਣਾ ਨਾ, ਬਲਦ ਵਾਲੀ ਰੇਹੜੀ ਜੋੜ ਲੈਣੀ ਤੇ ਉਹਦੇ ਵਿੱਚ ਦਾਤੀਆਂ ਪੱਲੀਆਂ ਰੱਖ ਲੈਣੀਆਂ ਤੇ ਬਲਦ ਨੂੰ ਉਹਦੇ ਨਾਲ ਰੇਹੜੀ ਦੀ ਪਾਈਪ ਦੇ ਨਾਲ ਰੱਸਾ ਬੰਨ੍ਹ ਕੇ ਆਰਾਮ ਨਾਲ ਦੋ ਜਣਿਆਂ ਨੇ ਤਿੰਨ ਜਣਿਆਂ ਨੇ ਬਹਿ ਜਾਣਾ ਤੇ ਗੱਲਾਂ ਮਾਰਦੇ ਹੋਏ ਇੱਕ ਘੰਟੇ ਦੇ ਵਿੱਚ ਖੇਤ ਪਹੁੰਚਣਾ ਤੇ ਉਧਰੋਂ ਪੱਠੇ ਵੱਢ ਕੇ ਪੰਡਾਂ ਸਿੱਟਣੀਆਂ ਤੇ ਫਿਰ ਇੱਕ ਘੰਟੇ ਦੇ ਵਿੱਚ ਘਰ ਆਉਣਾ।
ਅੱਛਾ ਜੀ।
ਉਹ ਜਿਹੜੀ ਉਹ ਜਿਹੜੀ ਤੋਰ ਸੀ ਨਾ, ਜਿਹੜੀ ਕੱਛੂ ਕੁੰਮੇ ਵਾਲੀ ਤੋਰ ਕਹਿੰਦੇ ਨਾ, ਉਹਦੇ 'ਚ ਸਹਿਜ ਬਹੁਤ ਪੈਦਾ ਹੁੰਦਾ ਸੀ, ਉਹਦੇ 'ਚ ਸਬਰ, ਉਹ ਉਹ ਸਬਰ ਪੈਦਾ ਹੁੰਦਾ ਸੀ।
ਹੂੰ। ਹੂੰ।
ਹੁਣ ਜੇ ਤੁਸੀਂ ਇਹ ਦੇਖ ਲਓ ਕਿਤੇ ਫਾਟਕ ਲੱਗਿਆ ਹੋਵੇ ਨਾ, ਅਸੀਂ ਖੜ੍ਹੇ ਹੋਈਏ, ਅਸੀਂ ਇਹ ਦੇਖਦੇ ਹਾਂ ਵੀ ਕਿਸੇ ਪੈਪ ਥੱਲੇ ਦੀ ਲੰਘਿਆ ਜਾ ਸਕਦਾ, ਭਾਵੇਂ ਸ਼ੀਸ਼ਾ ਹੀ ਟੁੱਟ ਜੇ ਮੋਟਰਸਾਈਕਲ ਦਾ, ਪਰ ਅਸੀਂ ਉਹ ਚੀਜ਼ ਜ਼ਰੂਰ ਕਰਦੇ ਹਾਂ ਕਿਉਂਕਿ ਉਹ ਸਾਡੇ 'ਚ ਪੰਜ ਮਿੰਟ ਖੜਨ ਦੀ ਕਪੈਸਿਟੀ ਨਹੀਂ ਰਹੀ।
ਹਾਂ।